ਸਾਧ ਸੰਗਤ ਜੀਓ, ਚਾਵਲ ਚੌਲ ਦੇ ਦਾਣਿਆਂ ਦੇ ਇਸ ਉਪਾਅ ਨਾਲ ਘਰ ਦੇ ਵਿੱਚ ਲਹਿਰਾਂ ਬਹਿਰਾਂ ਦਾ ਤਰੀਕਾ ਹੋ ਸਕਦਾ ਹੈ। ਸੰਤ ਈਸ਼ਰ ਸਿੰਘ ਜੀ ਉਹਨਾਂ ਦੇ ਪੱਕੇ ਬਚਨ ਨੇ ਬਾਬਾ ਜੀ ਦੇ, ਅਕਸਰ ਦੱਸਦੇ ਹੁੰਦੇ ਸੀ ਬਾਬਾ ਜੀ ਇਹਨਾਂ ਬਾਰੇ। Gurbani Katha Chamatkar channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ। ਸਾਧ ਸੰਗਤ, ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜਿਸ ਤਰ੍ਹਾਂ ਦੁਨੀਆ ਦੇ ਵਿੱਚ ਜਿਹੜੇ ਵਹਿਮ ਭਰਮ ਨੇ ਬਹੁਤ ਜ਼ਿਆਦੇ ਨੇ, ਪਰ ਜੇ ਆਪਾਂ ਗੱਲ ਸਮਝੀਏ ਵੀ ਜਿਹੜੇ ਰੱਬ ਦੇ ਪਿਆਰੇ ਨੇ ਸਾਧ ਸੰਗਤ, ਉਹਨਾਂ ਨੇ ਸਤਿਗੁਰੂ ਦੇ ਬਚਨਾਂ ਦੇ ਵਿੱਚ ਵੀ ਬਹੁਤ ਕੁਝ ਕਮਾ ਲਿਆ। ਜਿਹੜੇ ਸੱਤ ਬਚਨ ਦੇ ਅਧਿਕਾਰੀ ਹੋ ਗਏ, ਜਿਨ੍ਹਾਂ ਨੇ ਕਹਿ ਦਿੱਤਾ ਸਤਿਗੁਰੂ ਜੀ ਸੱਤ ਹੈ, ਸੱਤ ਬਚਨ, ਹੇ ਪਾਤਸ਼ਾਹ ਜੀ ਆਪ ਜੀ ਨੇ ਕਿਰਪਾ ਕੀਤੀ, ਸੱਤ ਬਚਨ ਸੱਤ ਹੈ ਸਤਿਗੁਰੂ, ਕਿਰਪਾ ਰੱਖਿਓ। ਪਿਆਰਿਓ, ਕਈ ਵਹਿਮ ਭਰਮ ਜਿਹੜੇ ਸਾਨੂੰ ਕਰਾਉਂਦੇ ਨੇ, ਆਲਾ ਕਹਿੰਦਾ ਜੀ ਫਲਾਣੀ ਚੀਜ਼ ਲਿਖ ਕੇ, ਆਹ ਨੰਬਰ ਲਿਖ ਕੇ ਪਰਸ 'ਚ ਰੱਖੋ ਜੀ, ਤੁਸੀਂ ਆਪਣੇ ਸਿਰਹਾਣੇ ਰੱਖ ਲਓ ਜੀ, ਆਹ ਕਰ ਲਓ। ਪਰ ਇਹ ਗੱਲ ਯਾਦ ਰੱਖਿਓ ਵੀ ਜਿੱਥੇ ਗੁਰੂ ਦੇ ਸ਼ਬਦ ਦੀ ਗੱਲ ਹੋਵੇ ਉੱਥੇ ਇੱਦਾਂ ਦੇ ਵਹਿਮ ਭਰਮ ਤੇ ਪਖੰਡਵਾਦ ਨੂੰ ਜਿਹੜਾ ਹੈ ਨਹੀਂ ਕੀਤਾ ਜਾ ਸਕਦਾ, ਕਿਉਂਕਿ ਸਤਿਗੁਰੂ ਇਹਨਾਂ ਚੀਜ਼ਾਂ ਦੀ ਜਿਹੜੀ ਹੈ ਖੰਡਤਾਈ ਕਰਦੇ ਆ। ਪਾਤਸ਼ਾਹ ਕਹਿੰਦੇ ਨੇ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਬਾਬਾ ਈਸ਼ਰ ਸਿੰਘ ਜੀ ਮਹਾਂਪੁਰਖ ਰਾੜਾ ਸਾਹਿਬ ਵਾਲੇ ਸਾਧ ਸੰਗਤ ਉਹ ਕਹਿੰਦੇ ਹੁੰਦੇ ਸੀ, ਕਹਿੰਦੇ ਧਨ ਦੀ ਪ੍ਰਾਪਤੀ ਹੈ ਨਾ, ਕਹਿੰਦੇ ਲਹਿਰਾਂ ਬਹਿਰਾਂ ਕਰਾਉਣੀਆਂ ਨੇ ਨਾ ਘਰ ਦੇ ਵਿੱਚ, ਕਹਿੰਦੇ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਲਿਓ। ਕਹਿੰਦੇ ਸ਼ਬਦ ਪੜ੍ਹਿਓ ਥਿਰ ਕਰ ਵੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਕਹਿੰਦੇ ਇਹ ਇਹੀ ਇਹਦੇ ਨਾਲ ਹੀ ਕਿਰਪਾ ਹੋ ਜਾਏਗੀ। ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਉਹ ਕਹਿੰਦੇ ਹੁੰਦੇ ਸੀ, ਗੁਰੂ ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਏ, ਸਭ ਥਾਈਂ ਹੋਏ ਸਹਾਇ। ਕਹਿੰਦੇ ਚਾਹੇ ਇਹਦਾ ਹੀ ਜਾਪ ਕਰ ਲਓ, ਕਹਿੰਦੇ ਘਰ ਦੇ ਵਿੱਚ ਬਰਕਤਾਂ ਮੁੱਕਣੀਆਂ ਹੀ ਨਹੀਂ। ਪਿਆਰਿਓ, ਬਾਬਾ ਨੰਦ ਸਿੰਘ ਜੀ ਕਹਿੰਦੇ ਹੁੰਦੇ ਸੀ, ਕਹਿੰਦੇ ਭਾਈ ਇੱਕ ਓੰਕਾਰ ਦਾ ਜਾਪ ਕਰੋ, ਕਹਿੰਦੇ ਇਹਦੇ ਨਾਲ ਹੀ ਲਹਿਰਾਂ ਬਹਿਰਾਂ ਹੋ ਜਾਣਗੀਆਂ, ਸਤਿਗੁਰੂ ਬੜੀਆਂ ਕਿਰਪਾ ਕਰ ਦੇਣਗੇ, ਵੱਡੀਆਂ ਰਹਿਮਤਾਂ ਕਰ ਦੇਣਗੇ। ਸਾਧ ਸੰਗਤ ਜੀਓ, ਇਹ ਗੱਲ ਯਾਦ ਰੱਖਿਓ ਵੀ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਰਹਿਮਤਾਂ ਕਰਦੇ ਨੇ। ਤੇ ਜਿੱਥੇ ਸਤਿਗੁਰੂ ਕਿਰਪਾ ਕਰਦੇ, ਜਿੱਥੇ ਸਤਿਗੁਰੂ ਰਹਿਮਤਾਂ ਕਰਦੇ, ਇਹ ਗੱਲ ਯਾਦ ਰੱਖਿਓ ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਰ ਦਿੱਤੀ। ਕਹਿੰਦੇ ਉਹਨਾਂ ਦੇ ਸਾਰੇ ਪਾਰ ਹੋ ਗਏ। ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਾਰੀਆਂ ਕਿਰਪਾ ਜਿਹੜੀ ਆ ਸੀ ਉਹਨਾਂ ਦੇ ਉੱਤੇ ਕਰ ਦਿੱਤੀਆਂ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਾਰੀਆਂ ਕਿਰਪਾਵਾਂ ਕਰ ਦਿੱਤੀਆਂ। ਹੁਣ ਯਾਦ ਰੱਖਿਓ, ਮੈਂ ਬੇਨਤੀ ਕਰ ਦਿੰਦਾ ਸਾਧ ਸੰਗਤ, ਅੰਤਰ ਮੈਲ ਜੇ ਤੀਰਥ ਨਾਵੈ ਤਿਸ ਬੈਕੁੰਠ ਨਾ ਜਾਣਾ। ਪਾਤਸ਼ਾਹ ਜੀ ਨੇ ਗੱਲ ਜਿਹੜੀ ਹੈ ਸਪਸ਼ਟ ਕਰ ਦਿੱਤੀ। ਮੇਰੇ ਸਤਿਗੁਰੂ ਕਹਿੰਦੇ ਨੇ ਅੰਦਰ ਮੈਲ ਹੈ ਵਿਕਾਰਾਂ ਦੀ, ਕਹਿੰਦੇ ਵਹਿਮਾਂ ਭਰਮਾਂ ਦੇ ਵਿੱਚ ਫਿਰਦਾ, ਕਹਿੰਦੇ ਉਹਨੇ ਬੈਕੁੰਠ ਦਾ ਕੀ ਜਾਣਨਾ ਹੈ, ਉਹਨੂੰ ਬੈਕੁੰਠ ਬਾਰੇ ਕੀ ਪਤਾ ਆ, ਜਿਹੜੇ ਨੇ ਕਹਿੰਦੇ ਹਜੇ ਤੱਕ ਪਾਰ ਬ੍ਰਹਮ ਪਰਮਾਤਮਾ ਦਾ ਜਿਹੜਾ ਮਾਰਗ ਜਾਣਿਆ ਹੀ ਨਹੀਂ, ਜਿਹਨੇ ਹਾਲੇ ਪਾਰ ਬ੍ਰਹਮ ਪਰਮਾਤਮਾ ਨੂੰ ਜਾਣਿਆ ਨਹੀਂ, ਕਹਿੰਦੇ ਉਹਨੇ ਰਸਤਾ ਤੱਕ ਵੀ ਕੀ ਜਾਣਨਾ ਹੈ। ਇਹ ਸਭ ਤੋਂ ਵੱਡੀ ਗੱਲ ਆ ਪਿਆਰਿਓ।
ਗੁਰਬਾਣੀ ਦੇ ਸ਼ਬਦਾਂ ਨਾਲ ਜੁੜੀਏ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਪੜ੍ਹੀਏ। ਯਾਦ ਰੱਖਿਓ ਵੀ ਮਹਾਂਪੁਰਖ ਕੀ ਕਰਦੇ ਨੇ। ਜਿਹੜੇ ਮਹਾਂਪੁਰਖ ਹੁੰਦੇ ਨਾ, ਜੋ ਆਪ ਜਪੈ ਅਵਰੈ ਨਾਮ ਜਪਾਵੈ, ਉਹਨਾਂ ਦਾ ਕੰਮ ਹੁੰਦਾ ਹੈ ਕਿ ਉਹ ਆਪ ਜਪਦੇ ਨੇ ਤੇ ਦੂਜਿਆਂ ਨੂੰ ਜਪਾਉਂਦੇ ਨੇ। ਸਾਧ ਸੰਗਤ, ਉਹ ਆਪ ਦੇ ਨੇ, ਕਹਿੰਦੇ ਦੂਜਿਆਂ ਪਾਉਂਦੇ ਨੇ, ਉਹਨਾਂ ਦਾ ਕੰਮ ਜਿਹੜਾ ਨਾ ਇਹੀ ਹੈ ਸਾਧ ਸੰਗਤ। ਉਹ ਕਦੇ ਇਹ ਨਹੀਂ ਕਹਿੰਦੇ ਕਿ ਭਲਿਓ ਤੁਸੀਂ ਜਪੀ ਜਾਓ, ਅਸੀਂ ਨਹੀਂ ਜਪਣਾ, ਜਾਂ ਫਿਰ ਇਹ ਕਹਿੰਦੇ ਨੇ ਭਾਈ ਤੁਸੀਂ ਨਾ ਜਪੋ, ਅਸੀਂ ਉਹ ਜਪਾਂਗੇ ਇਕੱਲਾ। ਉਹ ਕਹਿੰਦੇ ਨੇ ਭਾਈ ਤੁਸੀਂ ਵੀ ਜਪੋ ਤੇ ਅਸੀਂ ਜਪਾਂਗੇ। ਤੇ ਜਪਣ ਦਾ ਫਰਕ ਇਹ ਵੇ, ਕਹਿੰਦੇ ਗੱਲ ਇਹ ਵੇ ਕਿ ਜਿਹੜਾ ਗੁਰੂ ਦੀ ਸਿਮਰਨ ਦੇ ਯਾਦ ਦੇ ਵਿੱਚ ਜੁੜਦਾ, ਕਹਿੰਦੇ ਪਰਮਾਤਮਾ ਉਸੇ ਤੇ ਖੁਸ਼ ਹੁੰਦਾ, ਕਹਿੰਦੇ ਉਹਨੂੰ ਫਿਰ ਉਹ ਰੱਖਿਆ ਕਰਦਾ ਹੈ। ਸਤਿਗੁਰ ਜਿਹੜਾ ਹੈ ਸਭਨਾਂ ਦਾ ਭਲਾ ਮਨਾਏਦਾ, ਤਿਸ ਦਾ ਬੁਰਾ ਕਿਉ ਹੋਏ। ਕਹਿੰਦੇ ਸਤਿਗੁਰੂ ਦਾ ਇਹ ਸੁਭਾਅ ਹੈ, ਪਾਤਸ਼ਾਹ ਦਾ ਇਹ ਸੁਭਾਅ ਹੈ। ਕਹਿੰਦੇ ਜਿਸ ਦਾ ਹੋਵੇ ਬਲ ਲੱਖ ਕਿਆ ਕੀਜੈ। ਇਹ ਗੱਲ ਯਾਦ ਰੱਖਿਓ ਵੀ ਪਰਮਾਤਮਾ ਜਿਹਦੇ ਵੱਲ ਹੋ ਜੇ, ਉਹਦਾ ਕੋਈ ਕੁਝ ਨਹੀਂ ਵਿਗਾੜ ਸਕਦਾ। ਵਾਹਿਗੁਰੂ।